ਨਸ਼ੇ ਨੇ ਉਗਲਿਆ ਇੱਕ ਹੋਰ ਨੌਜਵਾਨ। ਖਬਰ ਤਰਨਤਾਰਨ ਤੋਂ ਹੈ, ਜਿੱਥੇ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ। ਉਸ ਦੀ ਲਾਸ਼ ਪੱਟੀ ਬੱਸ ਸਟੈਂਡ ਦੇ ਬੈਕ ਸਾਈਡ ਤੋਂ ਬਰਾਮਦ ਹੋਈ ਹੈ। ਮ੍ਰਿਤਕ ਦੇ ਵਾਰਸ ਉਸ ਦੇ ਚਾਚਾ ਹਰੀ ਸਿੰਘ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਹੈ ਕਿ ਲਵਪ੍ਰੀਤ ਸਿੰਘ ਪੁੱਤਰ ਨਰਿੰਦਰਜੀਤ ਸਿੰਘ ਵਾਸੀ ਸਿੱਤੋ ਮੈਂ ਝੁੱਗੀਆਂ ਦਾ ਰਹਿਣ ਵਾਲਾ ਹੈ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਨਸ਼ੇ ਦਾ ਆਦੀ ਹੈ ਤੇ ਨਸ਼ੇ ਕਾਰਨ ਉਸ ਦਾ ਘਰ ਵੀ ਖਰਾਬ ਹੋ ਚੁੱਕਾ ਹੈ, ਕਿਉਂਕਿ 2 ਸਾਲ ਪਹਿਲਾਂ ਉਸ ਦੀ ਪਤਨੀ ਉਸ ਨੂੰ ਤਲਾਕ ਦੇ ਕੇ ਚਲੀ ਗਈ। ਇਸ ਮੌਕੇ ਤੇ ਗੱਲਬਾਤ ਕਰਦੇ ਹੋਰ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਕੁਲਪ੍ਰੀਤ ਸਿੰਘ ਗਿੱਲ ਹੈ ਜੀ।
ਹਾਂਜੀ ਹਾਂਜੀ ਗਿੱਲ ਸਾਹਿਬ, ਜਿਹੜਾ ਕਿ ਅੱਜ ਜਿਹੜਾ ਇੱਕ ਨੌਜਵਾਨ ਸਾਹਮਣੇ ਪਈ ਆ, ਡੈੱਡ ਬੋਡੀ ਪਈ ਆ ਔਰ ਨਸ਼ੇ ਦੇ ਨਾਲ ਇਹਨਾਂ ਦੀ ਮੌਤ ਹੋ ਗਈ ਆ, ਸਾਰੇ ਪ੍ਰਤੱਖਦਰਸ਼ੀ ਵੀ ਕਹਿ ਰਹੇ ਆ, ਤੁਸੀਂ ਵੀ ਇਸ ਚੀਜ਼ ਨੂੰ ਵੇਖਿਆ, ਕੀ ਕਹਿਣਾ ਚਾਹੁੰਦੇ ਹੋ?
ਥੋੜ੍ਹਾ ਉੱਚੀ ਬੋਲੋ।
ਬਹੁਤ ਨਿੰਦਣਯੋਗ ਗੱਲ ਆ ਜੀ, ਇੱਕ ਨੌਜਵਾਨ ਜੋ ਨਸ਼ੇ ਦੀ ਡੋਜ਼ ਲੈ ਕੇ, ਓਵਰਡੋਜ਼ ਲੈ ਕੇ ਸ਼ਰੇਆਮ ਬੱਸ ਸਟੈਂਡ ਦੇ ਵਿੱਚ ਪਿਆ ਵਾ। ਪੰਜਾਬ ਸਰਕਾਰ ਨੂੰ ਇਹਦੇ 'ਤੇ ਸ਼ਰਮ ਆਉਣੀ ਚਾਹੀਦੀ ਆ ਕਿ ਇਹ ਕੀ ਹੋਣ ਦਿਆ ਵਾ। ਜਿਨ੍ਹਾਂ ਨੇ ਸਰਕਾਰ ਹੀ ਇਸ ਚੀਜ਼ 'ਤੇ ਬਣਾਈ ਕਿ ਨਸ਼ਾ ਛਡਾਵਾਂਗੇ, 4 ਹਫ਼ਤਿਆਂ ਦੇ ਵਿੱਚ ਨਸ਼ਾ ਛਡਾਵਾਂਗੇ, 4 ਹਫ਼ਤਿਆਂ 'ਚ ਨਸ਼ਾ ਤੇ ਕੀ ਛਡਾਉਣਾ। ਪਰ ਇੱਥੇ ਜੋ ਸਾਡੇ ਪੱਟੀ ਦੇ ਹਾਲਾਤ ਆ, ਰੋਜ਼ ਹੀ ਤੁਸੀਂ ਵੇਖਦੇ, ਤੁਸੀਂ ਮੇਰੇ ਤੋਂ ਪੱਤਰਕਾਰ ਤੁਸੀਂ ਜ਼ਿਆਦਾ ਜਾਣਦੇ ਹੋ ਕਿ ਰੋਜ਼ ਹੀ ਇੱਕ ਦੋ ਨੌਜਵਾਨ ਇਹ ਨਸ਼ਾ ਕਰਕੇ ਅਤੇ ਕਿਤੇ ਨਾ ਕਿਤੇ ਇੱਦਾਂ ਹੀ ਰਾਹ ਕੂਚੇ ਪਏ ਗਲੀਆਂ 'ਚ ਅਤੇ ਕੋਈ ਇਹਦੀ ਸੁਣਵਾਈ ਨਹੀਂ, ਕੋਈ ਸਰਕਾਰ ਇਹਦੇ ਵੱਲ ਧਿਆਨ ਨਹੀਂ ਦਿੰਦੀ। ਕਿਤੇ ਕੇਜਰੀਵਾਲ ਦਿੱਲੀਓਂ ਆ ਕੇ ਕਹਿੰਦਾ ਹੈ ਕਿ ਨਸ਼ੇ ਨਾਲ ਇੱਥੇ ਮੁੰਡੇ ਮਰੇ, ਇੱਥੇ ਲੋਕਾਂ ਦੀਆਂ ਮਾਵਾਂ ਦੇ ਨਾਲ ਗਲ ਲਾ ਕੇ ਝੂਠਾ ਜਿਹੜਾ ਪ੍ਰਚਾਰ ਕੀਤਾ, ਉਹ ਅੱਜ ਉਹਨਾਂ ਨੇ ਉਹ ਚੀਜ਼ ਨੂੰ ਬੰਦ ਕਰਨ ਦੀ ਬਜਾਏ ਅੱਗੇ ਨਾਲੋਂ 10 ਗੁਣਾ ਜ਼ਿਆਦਾ ਵਧਾ ਤਾ ਕਿ ਰੋਜ਼ ਹੀ ਕੋਈ ਨਾ ਕੋਈ ਨੌਜਵਾਨ ਮਰਨ ਦਿਆ ਵਾ। ਇਸ ਕਰਕੇ ਹੱਥ ਜੋੜ ਕੇ ਅਪੀਲ ਆ ਪੰਜਾਬ ਸਰਕਾਰ ਨੂੰ ਕਿ ਜਵਾਨੀ ਨੂੰ ਬਚਾ ਲਓ, ਇਸ ਨਸ਼ੇ ਨੂੰ ਬੰਦ ਕਰ ਦਿਓ। ਇਹ ਜੋ ਨਸ਼ਾ ਵਾ, ਇਹ ਹਰ ਘਰ ਦੇ ਵਿੱਚ ਵੜ ਗਿਆ ਵਾ, ਹਰ ਇੱਕ ਦੇ ਘਰ ਹੀ ਇਹਦਾ ਸੇਕ ਲੱਗਣ ਦਿਆ ਵਾ। ਇਹ ਕਿਤੇ ਇਹ ਨਾ ਹੋਵੇ ਕਿ ਪੰਜਾਬ ਖਾਲੀ ਹੋ ਜੇ ਅਤੇ ਤੁਸੀਂ ਮੁੜ ਕੇ ਆਖੋ ਕਿ ਪੰਜਾਬ ਬਦਲ ਗਿਆ ਵਾ। ਮੇਲਾ ਲੱਗਾ ਹੁੰਦਾ ਜਿਵੇਂ ਪਤਾ ਨਹੀਂ ਇੱਥੇ ਕੀ ਕੀ ਵੰਡਿਆ ਜਾ ਰਿਹਾ ਵਾ। ਉਹ ਚੀਜ਼ਾਂ ਨੂੰ ਖਤਮ ਕਰਕੇ ਪੰਜਾਬ ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਪੰਜਾਬ ਸਰਕਾਰ ਇੱਕੋ ਹੀ ਗੱਲ 'ਤੇ ਬਸ ਕਰੀ ਜਾਂਦੀ ਹੈ ਜੀ, ਪੰਜਾਬ ਬਦਲਤਾ, ਪੰਜਾਬ ਬਦਲਤਾ। ਪੰਜਾਬ ਅਜੇ ਬਦਲਿਆ ਨਹੀਂ। ਪੰਜਾਬ ਜਿਹੜੇ ਹਿਸਾਬ ਨਾਲ ਨੌਜਵਾਨੀ ਮਰਦੀ, ਵਾਕਿਆ ਪੰਜਾਬ ਬਦਲ ਗਿਆ। ਆਹ ਇੱਕ ਨੌਜਵਾਨ ਜਿਹੜਾ ਸਵੇਰ ਦਾ ਉਹਦੇ 10 11 ਵਜੇ, 9 ਕੁ ਵਜੇ ਦਾ ਇੱਥੇ ਪਿਆ ਵਾ, ਇਹਨੂੰ ਇੱਥੇ ਕਰਕੇ ਪ੍ਰਸ਼ਾਸਨ ਦੇ ਬੰਦੇ ਨੇ ਆ ਕੇ ਚੁੱਕਿਆ ਨਹੀਂ ਗਾ। ਅਤੇ ਇਹ ਤੋਂ ਮੰਦੀ ਹਾਲਤ ਪੰਜਾਬ ਦੀ ਕੀ ਹੋ ਸਕਦੀ ਆ? ਇਹ ਬਾਕੀ ਜਿੰਨਾ ਮਰਜ਼ੀ ਇਹਦੇ ਬਾਰੇ ਬੋਲ ਲਈਏ, ਥੋੜ੍ਹਾ ਬਹੁਤਾ ਪੰਜਾਬ ਬਾਰੇ ਸੋਚੋ। CM ਨੂੰ ਸੋਚਣਾ ਚਾਹੀਦਾ, ਇੱਥੋਂ ਦਾ ਮਿਨਿਸਟਰ ਪੱਟੀ ਦਾ ਵਾ, ਪੱਟੀ ਦੇ ਮਿਨਿਸਟਰ ਨੂੰ ਵੀ ਸੋਚਣਾ ਚਾਹੀਦਾ ਵਾ ਵੀ ਇਹ ਕੀ ਬਣਦਿਆ ਵਾ। ਇਸ ਕਰਕੇ ਇਹ ਇੱਕ ਬੜੀ ਦੁਖਦਾਈ ਗੱਲ ਆ, ਇਹਦੇ 'ਚ ਕੋਈ ਐਡੀ ਵਧੀਆ ਗੱਲ ਨਹੀਂ ਗੀ ਜਿੱਥੇ ਸਾਨੂੰ ਬੋਲਣਾ ਪੈਣ ਦਿਆ, ਪਰ ਇਹ ਬਹੁਤ ਜ਼ਿਆਦਾ ਨਿੰਦਣਯੋਗ ਗੱਲ ਆ ਕਿ ਇੱਕ ਨੌਜਵਾਨ ਨਸ਼ਾ ਕਰਕੇ ਮਰਿਆ ਵਾ, ਉਹਨੂੰ ਚੁੱਕਿਆ ਵੀ ਨਹੀਂ ਕਿਸੇ ਨੇ ਆ ਕੇ।
ਉਹਨੂੰ ਕਿਸੇ ਨੇ ਫਸਟ ਏਡ ਨਹੀਂ ਦਿੱਤੀ ਕਿਸੇ ਨੇ। ਇੱਥੇ ਕੋਈ ਪ੍ਰਸ਼ਾਸਨ ਦੇ ਬੰਦੇ ਦੋ ਮੁਲਾਜ਼ਮ ਆਏ ਆ, ਵਿਚਾਰੇ ਖਲੋਤੇ ਆ, ਨਾ ਕੋਈ ਇੱਥੇ ਹਸਪੀਟਲ ਤੋਂ ਕੋਈ ਐਂਬੂਲੈਂਸ ਆਈ ਨਾ ਕੁਛ। ਬੰਦੇ ਦਾ ਜਾਣੀ ਕਿ ਕੋਈ ਮੁੱਲ ਨਹੀਂ ਗਾ, ਠੀਕ ਹੈ ਨਾ? ਇੱਥੇ ਕੁੱਤਾ ਮਰ ਜੇ ਉਹਦਾ ਮੁੱਲ ਪੈਣ ਦਿਆ ਜੇ ਤੇ ਬੰਦੇ ਦਾ ਕੋਈ ਮੁੱਲ ਨਹੀਂ ਜੇ।
ਇਹ ਸਾਡਾ ਭਤੀਜਾ ਸੀ ਜੀ।
ਹਾਂਜੀ।
ਨਸ਼ਾ ਕਰਦਾ ਸੀਗਾ, ਪਰ ਨਸ਼ਾ ਜਿਹੜਾ ਹੈ, ਹੁਣ ਸਰਕਾਰਾਂ, ਜਿਹੜੀ ਸਰਕਾਰ ਹੈ, ਨਸ਼ਾ ਕੋਈ ਬੰਦ ਨਹੀਂ ਕਰਾ ਰਹੀ ਹੈ। ਇਹ ਸਰਕਾਰਾਂ ਨੇ ਬੇੜਾ ਗਰਕ ਕਰਨ ਦੀਆਂ ਨੇ।
ਹਾਂਜੀ।
ਜਦੋਂ ਦੀ ਸਰਕਾਰ ਆਈ ਹੈ ਨਵੀਂ, ਇਹਨੇ ਕੋਈ ਬੰਦ ਕੀਤਾ ਹੈ? ਪੁਲਿਸ ਸ਼ਰੇਆਮ ਵਿਕਾਉਣ ਡਈ ਹੈ, ਸਾਰਾ ਵਿਕਣ ਦਿਆ। ਸ਼ਹਿਰ ਦੇ ਵਿੱਚ ਨਹੀਂ ਵਿਕਦਾ, ਪਿੰਡਾਂ 'ਚ ਵਿਕਣ ਨਹੀਂ ਦਿਆ। ਜਿਹੜੇ ਆਪ ਪੀਂਦੇ ਨੇ, ਪੁਲਿਸ ਵਾਲੇ ਚੱਲ ਜਾ ਕੇ ਇਹਨਾਂ ਵੇ ਬੰਦ ਕੀ ਕਰਨਾ ਨੇ? ਸਾਰਾ ਕੁਝ ਆਪ ਹੋਣ ਦਿਆ, ਇਹਨਾਂ ਪੁਲਿਸ ਕਰਾਉਣ ਦੀ ਹੈ ਸਾਰਾ ਕੁਝ।
ਪੰਜਾਬ ਸਰਕਾਰ ਕਹਿੰਦੀ ਕਿ ਅਸੀਂ 3 ਮਹੀਨਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗੇ, ਕਿਵੇਂ ਵੇਖਦੇ ਹੋ?
ਨਾ ਜੀ, ਲਾ ਕੇ ਇਹਨਾਂ ਤੋੜਨਾ ਨਹੀਂਗਾ, ਲਾ ਕੇ ਬੰਨਣਗੇ ਸਗੋਂ। ਇਹਨਾਂ ਤੇ ਬੇੜਾ ਗਰਕ ਕਰਤਾ ਹੈ। ਪਹਿਲੀਆਂ ਸਰਕਾਰਾਂ ਨਾਲੋਂ ਵੀ ਇਹ ਖਤਮ ਕਰਤਾ ਇਹਨਾਂ ਨੇ ਕੰਮ। ਕੋਈ ਵੀ ਕਿਤੇ ਵੀ ਦੱਸੋ ਸਾਨੂੰ, ਨਸ਼ਾ ਕਦੀ ਫੜਿਆ ਨਸ਼ੇ ਵਾਲਾ ਬੰਦਾ ਵੀ ਵੇਚਦਾ? ਇਹ ਗਰੀਬਾਂ ਨੂੰ ਫੜਦੇ, ਗੱਡੀਆਂ ਦੇ ਚਲਾਨ ਕੱਟੀ ਜਾਂਦੇ ਆ ਫੜ ਕੇ। ਦੂਜੇ ਤੀਜੇ ਨੂੰ ਮੋਟਰਸਾਈਕਲ ਨੂੰ ਘੇਰ ਲਿਆ, ਜਵਾਕ ਨੂੰ ਚਲਾਨ ਕੱਟਦਾ ਜੀ ਤੇਰਾ। ਇਹੋ ਜਿਹੇ ਬੰਦਿਆਂ ਦਾ ਵੇਖਣ ਸਾ ਆ ਕੇ। ਹੁਣ ਕੋਈ ਪੁਲਿਸ ਵਾਲਾ ਹੈਗਾ ਇੱਥੇ ਆ ਕੇ ਵਕਤ ਦੱਸੇ ਮੈਨੂੰ ਕੋਈ ਵੀ ਕੀ ਇਹਨੂੰ ਕਰਨਾ ਕੀ ਨਹੀਂ। ਕੋਈ ਬੰਦਾ ਇਹਦੇ ਲਾਗੋਂ ਭੱਜਿਆ? ਕੈਮਰੇ ਵੀਡੀਓ ਚੈੱਕ ਕਰਨ, ਕੀ ਤੋਂ ਲਿਆਂਦਾ, ਕੀ ਤੋਂ ਵੇਚਿਆ। ਪੱਟੀ ਚੋਂ ਲੈ ਕੇ ਬੰਦਾ ਪੱਟੀ ਦੇ ਵਿੱਚ ਹੀ ਮਰ ਗਿਆ।
ਕਿੰਨੇ
ਇਹਨਾਂ ਦਾ ਬੇੜਾ ਗਰਕ ਪੁਲਿਸ ਦਾ ਕੀਤਾ ਪਿਆ, ਪੁਲਿਸ ਨੇ ਸਾਰਾ ਬੇੜਾ ਗਰਕ ਕੀਤਾ ਜੀ।
ਇਹ ਵੀ
ਜਿਹੜਾ ਮਰਨ ਵਾਲਾ ਵਾ, ਇਹ ਆਪਣਾ ਕੀ ਲੱਗਦਾ ਜੀ?
ਭਤੀਜਾ ਹੈ ਜੀ।
ਤੇ ਸਰਕਾਰਾਂ ਨੂੰ ਤੁਸੀਂ ਕੀ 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 ਕਹਿਣਾ ਚਾਹੁੰਦੇ ਯਾਰ ਜਿਹੜੇ ਨਸ਼ੇ ਦੇ?
ਹਾਂਜੀ, ਨਸ਼ੇ ਦਾ ਕਰਕੇ ਇਹ ਹੀ ਹੈ, ਸਾਰੇ ਨਸ਼ੇ ਨੇ ਪੂਰਾ ਹੋ ਗਿਆ ਵਾ। ਨਸ਼ਾ ਬਹੁਤ ਜ਼ਿਆਦਾ ਖਰਾਬ ਆ। ਵੇਖੋ ਲਾਸ਼ ਕਿੱਡੀ ਇਹਦੀ ਦੇਹ ਆ, ਨਸ਼ੇ ਨੇ ਪੂਰਾ ਹੋ ਗਿਆ, ਟੀਕਾ ਲਾ ਕੇ।
ਜਿਹੜੀ ਪੰਜਾਬ ਪੰਜਾਬ ਸਰਕਾਰ ਤੇ ਕਹਿੰਦੀ ਬਈ ਨਸ਼ਾ ਜੜ੍ਹੋਂ ਖਤਮ ਕਰਾਂਗੇ।
ਜੜੋਂ ਤਾਂ ਸਰ ਕਰ ਨਹੀਂ ਸਕਦੇ, ਇਹ ਸਗੋਂ ਜ਼ਿਆਦਾ ਕਰਨ ਦਾ ਨਸ਼ਾ।